ਜਿਹੜੇ ਲੋਕ Gurbani ਗਾ ਰਹੇ ਆ ਨਾ, ਸਭ ਤੋਂ ਵੱਧ ਮਨਮਤ ਹੀ ਉਹ ਫੈਲਾ ਰਹੇ ਆ।
ਹੂੰ।
ਸਭ ਤੋਂ ਵੱਧ ਜਿੰਨੇ ਰਾਗੀ ਨੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ।
ਸਹੀ।
ਜੇ ਕੋਈ ਹਿੰਦੂ ਵੀਰ ਵੀ ਸਾਡੀ ਇਹ ਗੱਲ ਸੁਣ ਰਿਹਾ, ਅਸੀਂ ਉਹਨੂੰ ਸਿਮਰ ਬੇਨਤੀ ਕਰਦੇ ਹਾਂ ਵੀ Gurbani ਤੇ ਤੁਹਾਡਾ ਵੀ ਪੂਰਾ ਅਧਿਕਾਰ ਹੈ, ਕੇਵਲ ਸਿੱਖ ਸਾਰੇ ਜਗਤ ਦਾ ਹੀ ਅਧਿਕਾਰ ਹੀ ਮੰਨਦੇ ਆ। ਹਾਂ, ਜੇ Gurbani ਨੂੰ Gurbani ਦੇ ਆਸ਼ੇ ਅਨੁਸਾਰ ਪੜ੍ਹਨਾ ਹੈ, ਜੇ ਇਹਨੂੰ ਵੀ ਮੰਤਰਾਂ ਦੀ ਤਰ੍ਹਾਂ ਕੋਈ ਪ੍ਰਾਪਤੀਆਂ, ਸੰਸਾਰੀ ਵਸਤੂਆਂ ਦੀ ਪ੍ਰਾਪਤੀ ਜਾਂ ਕਿਸੇ ਤਰ੍ਹਾਂ ਦੀ ਪ੍ਰਾਪਤੀ ਲਈ ਮੰਤਰ ਰੂਪ ਵਿੱਚ ਪੜ੍ਹਨਾ ਆ, ਤਾਂ ਇਹ Gurbani ਦੀ ਘੋਰ ਨਰਾਦਰੀ ਆ, ਘੋਰ ਨਰਾਦਰੀ। ਕਿਉਂਕਿ ਜਿਹੜਾ ਅਸੀਂ ਸ਼ਬਦ ਸ਼ੁਰੂ ਕੀਤਾ ਸੀ ਨਾ, ਗੁਰ ਬਿਨ ਗਿਆਨ ਧਰਮ ਬਿਨ ਧਿਆਨ ਸੱਚ ਬਿਨ ਸਾਖੀ ਮੂਲੋਂ ਨਾ ਬਾਕੀ।
ਮੂਲ
ਜਿਵੇਂ Gurbani 'ਚ ਲਿਖਿਆ ਭਾਜੀ ਕਿ ਜਿਵੇਂ ਨਾ ਆ ਬਨਸਪਤ ਫੁੱਲਦੀ ਆ, ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਣਾਏ।
ਹੂੰ। ਤਾਂ ਫੁੱਲ।
ਜਿਵੇਂ ਬਨਸਪਤੀ ਨੂੰ ਫੁੱਲ ਲੱਗਦੇ ਨੇ ਤੇ ਫੁੱਲ ਲੱਗਣ ਦਾ ਜਿਹੜਾ ਆਧਾਰ ਹੈ ਨਾ, ਉਹ ਕੇਵਲ ਫਲ ਬਣਨਾ ਚਾਹੀਦਾ। ਉਹ ਜੇ ਫੁੱਲ ਲਾ ਕੇ ਝੜ ਜਾਣ, ਜੇ Gurbani ਸ਼੍ਰੀ ਜਪਜੀ ਸਾਹਿਬ ਪੜ੍ਹਿਆ ਇੱਕ ਸੌ ਇੱਕ ਵਾਰ, ਤੇ ਜੇ ਜਪਜੀ ਸਾਹਿਬ ਦਾ ਕੋਈ ਗਿਆਨ ਹਿਰਦੇ ਵਿੱਚ ਧਾਰਨ ਹੀ ਨਾ ਹੋਇਆ, ਤੇ ਫਿਰ ਤਾਂ ਜਿਵੇਂ ਫੁੱਲ ਹਨੇਰੀ ਆਈ ਝੱਖੜ ਝੁਲਦੇ ਆ, ਮਾਇਆ ਕਾਮ ਆਦਿਕ ਪਦਾਰਥਾਂ ਦੇ ਝੱਖੜ ਝੁਲਦੇ ਆ, ਤੇ ਅਸੀਂ ਬੜੇ ਬੜੇ ਗਿਆਨੀ ਬੜੇ ਬੜੇ ਸੰਤ ਡਿੱਗਦੇ ਵੇਖੇ, ਕਿਉਂਕਿ ਉਹਨਾਂ ਦੀ ਇੱਛਾ ਕੇਵਲ ਫੁੱਲ ਤੱਕ ਹੀ ਹੈ, ਉਹ ਫਲ ਦੀ ਪ੍ਰਾਪਤੀ ਤੱਕ ਨਹੀਂ ਲੈ ਕੇ ਜਾਂਦੇ। ਜੇ ਉਹ ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤੋ ਕਰਮੈ ਨਾਸ। ਵੀ ਜਦੋਂ ਜਪਜੀ ਪੜ੍ਹ ਲਈ, ਜੇ ਉਹਦੀ ਸਮਝ ਲੱਗ ਗਈ, ਤੇ ਫਿਰ ਜਪਜੀ ਪੜ੍ਹਨ ਦੀ ਲੋੜ, ਅਸੀਂ ਦਾਵਾ ਦਾਅਵੇ ਨਾਲ ਗੱਲ ਕਹਿੰਦੇ ਆ ਵੀ ਸਾਨੂੰ ਜਪਜੀ ਪੜ੍ਹਨ ਦੀ ਲੋੜ ਨਹੀਂ, ਫਿਰ ਉਹਦੀ ਪ੍ਰੈਕਟਿਸ ਦੀ ਲੋੜ ਆ।
ਬਿਲਕੁਲ।
ਜਪਜੀ ਦੇ ਗਿਆਨ ਦੀ ਪ੍ਰੈਕਟਿਸ ਦੀ ਲੋੜ ਆ, ਕਿਉਂਕਿ Gurbani ਕਹਿ ਰਹੀ ਆ ਵੀ ਜੇ ਇੱਕੋ ਇੱਕ ਵਾਰੀ ਇਹਨੂੰ ਪੜ੍ਹ ਲਿਆ, ਉਹ ਹਿਰਦੇ ਵਿੱਚ ਧਾਰਨ ਕਰਨ ਦਾ ਭਾਵ ਇਹ ਆ ਵੀ ਜਪਜੀ ਦਾ ਗਿਆਨ ਹਿਰਦੇ ਵਿੱਚ ਆ ਗਿਆ ਤੇ ਆਪਣੇ ਆਪ ਹੀ ਇਸ ਜਗ ਜਿਹੜੀ ਜਿਹੜੀ ਆ ਮੁਕਤੀ ਦੀ ਗੱਲ ਦੱਸੀ ਆ, ਜਿਹੜੀ ਇਹ ਵੇਦ ਕਿਤਾਬਾਂ ਕਰਕੇ ਸੰਸਾਰ ਤੋਂ ਬੰਦਾ ਛੁੱਟ ਨਹੀਂ ਸਕਦਾ, ਤਿੰਨਾਂ ਗੁਣਾਂ ਤੋਂ ਬਾਹਰ ਨਹੀਂ ਆ ਸਕਦਾ। ਜਿਹੜੇ ਤਿੰਨਾਂ ਗੁਣਾਂ ਤੋਂ ਚੀਜ਼ ਬਾਹਰ ਨਹੀਂ ਲਿਆ ਕੇ ਦੇ ਬਚ ਸਕਦੀ, ਦਿਲ ਕਾ ਫਿਕਰ ਨਾ ਜਾਏ। ਵੇਦ ਕਿਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ। ਤੇ ਜੇ ਇਸ ਗਿਆਨ ਨੇ ਦਿਲ ਦਾ ਫਿਕਰ ਸ਼ੰਕਾ ਹੀ ਨਿਵਾਰਨੀ ਨਹੀਂ, ਤੇ ਫਿਰ ਉਹ ਗਿਆਨ ਕਿਸੇ ਕੰਮ ਨਹੀਂ ਹੁੰਦਾ, ਉਹ
ਬਿਲਕੁਲ।
ਕਿਸੇ ਕੰਮ ਨਹੀਂ ਆਉਂਦਾ। ਜਿਵੇਂ ਫੁੱਲ ਲੱਗਾ, ਹਨੇਰੀ ਝੱਖੜ ਆਇਆ, ਝੜ ਗਿਆ, ਉਹ ਬੇਅਰਥ। ਕਬੀਰ ਨਿਰਮਲ ਬੂੰਦ ਆਕਾਸ਼ ਕੀ ਮਿਲ ਗਈ ਭੂਮ ਵਿਕਾਰ। ਤੇ ਜਿਹੜੀ ਨਿਰਮਲ ਬੂੰਦ ਸੀ, ਭਾਵ ਗੁਰੂ ਪਰਮੇਸ਼ਰ ਦਾ ਗਿਆਨ ਸੀ, ਉਹ ਧਰਤੀ ਤੇ ਜਿਵੇਂ ਸਵੰਤੀ ਬੂੰਦ ਡਿੱਗਦੀ ਆ, ਉਹ ਬਬੀਹੇ ਦੇ ਮੂੰਹ 'ਚ ਨਹੀਂ ਪੈਂਦੀ, ਤੇ ਉਹ ਕਹਿੰਦੇ ਵੀ ਇਹ ਤਾਂ ਬੇਕਾਰ ਚਲੀ ਗਈ, ਉਹਦੀ ਕੋਈ ਅਰਥ ਨਹੀਂ। ਇਸੇ ਕਰਕੇ Gurbani ਕਿੱਦਾਂ ਗਾਈ ਜਾ ਰਹੀ ਆ, ਪਰ ਉਹ ਪ੍ਰੈਕਟਿਸ ਵਿੱਚ ਨਹੀਂ। ਔਰ ਸਾਨੂੰ ਹੈਰਾਨਗੀ ਇਸ ਗੱਲ ਦੀ ਹੈ ਭਾਜੀ, ਜਿਹੜੇ ਲੋਕ Gurbani ਗਾ ਰਹੇ ਆ ਨਾ, ਸਭ ਤੋਂ ਵੱਧ ਮਨਮਤ ਹੀ ਉਹ ਫੈਲਾ ਰਹੇ ਆ।
ਹੂੰ।
ਸਭ ਤੋਂ ਵੱਧ ਜਿੰਨੇ ਰਾਗੀ ਨੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ।
ਸਹੀ।